ਇੱਥੇ ਇਦਾਂ ਕਰੋ ਵੀ ਫਾਇਰ ਮਾਰ ਦਿੰਨੇ ਆ ਇੱਥੇ ਕਹਦੇ ਹੁਣ ਹੁਣ ਇਹਨਾਂ ਨੂੰ ਵੀ ਇੱਥੇ ਕੁੱਟ ਕੇ ਬਾਹਰ ਭੇਜ ਦਿੰਨੇ ਆ ਦੱਸੋ ਯਾਰ ਹੁਣ ਕਿ ਕਰਾਉਣਾ ਕੀ ਆਪਾਂ ਪਲੇਅਰਾਂ ਤੋਂ ਇਦੋਂ ਬਾਅਦ ਮੈਂ ਪਲੇਅਰ ਇਹ ਨਹੀਂ ਗੱਲ ਇੱਕ ਰੂਲ ਆ ਫਿਰ ਇੱਕ ਗੱਲ ਆ ਵੀ ਜੇ ਖੁੱਲੀਆਂ ਪਾਉਣੀਆਂ ਤਾਂ ਇੱਕ ਇੱਕ ਰੇਡਰ ਰੇਡੀ ਪਾਊਗਾ ਉਧਰੋਂ ਰਵੀ ਪਾਊਗਾ ਤੇ ਇਧਰੋਂ ਬੁਲਟ ਪਾਊਗਾ ਫਿਰ ਬਾਕੀ ਸਾਰੇ ਬਿਠਾ ਦਿਓ ਗੋਲੇ ਦੀ ਠੀਕ ਆ ਤੇ ਨਹੀਂ ਕਬੱਡੀ ਦਾ ਰੂਲ ਇਹ ਹੈ ਵੀ ਜਦ ਆਹ ਹਥਿਆਰ ਤੇ ਆਪਾਂ ਲਿਖੋ ਨਾ ਵੀ ਦੂਜੀ ਬੰਦ ਆ ਤੀਜੀ ਤੀਜੀ ਬੰਦ ਆ ਸੋ ਪਲੀਜ਼ ਇੱਕ ਮਿੰਟ ਭਾਜੀ ਮੈਨੂੰ ਗੱਲ ਕਰਨ ਦੇ ਯਾਦ ਆਪਾਂ ਪਹਿਲਾਂ ਲਿਖੋ ਨਾ ਜਾਂ ਪਰ ਰੂਲ ਤੇ ਰਹੋ ਤੇ ਨਹੀਂ ਫਿਰ ਜੇ ਪਾਉਣੀਆਂ ਇੱਕ ਪਾਸੇ ਰਵੀ ਕੱਲਾ ਪਾਊਗਾ ਇੱਕ ਪਾਸੇ ਬੁਲਟ ਕੱਲਾ ਪਾਊਗਾ ਯਾਰ ਆਪਾਂ ਕਬੱਡੀ ਨੂੰ ਕਬੱਡੀ ਰਹਿਣ ਦਈਏ ਪਰ ਇੱਕ ਪਾਸੇ ਰ ਖੜ ਜੀਏ ਫਿਰ ਇੱਕ ਮਿੰਟ ਪਲੀਜ਼ ਇੱਕ ਮਿੰਟ ਕਮੇਟੀ ਨੂੰ ਵੀ ਸਾਈਡ ਤੇ ਕਰ ਦਿਓ ਰਵੀ ਤੂੰ ਮੰਦਾ ਵੀ ਕੱਲਿਆ ਕੱਲਾ ਪੌਣੀਆਂ ਪੇੜੀਆਂ ਬੁਲਟ ਮੰਦਾ ਕੱਲਾ ਚਿਤ ਮੰਦਾ ਵੈਸੇ ਰੂਲ ਨਹੀਂ ਹੈਗਾ ਇਹ ਕਬੱਡੀ ਦਾ ਵੀ ਆਪਾਂ ਰੂਲ ਚੇਂਜ ਪਰ ਜਦੋਂ ਹੁਣ ਮੈਚ ਹੀ ਨਹੀਂ ਪੂਰਾ ਹੋ ਰਿਹਾ ਯਾਰ ਪਲੇਅਰਾਂ ਦੀ ਆਪਸੀ ਸਹਿਮਤੀ ਆ ਬਸ ਬਾ ਪੌਣ ਦੇ ਵਾਲਾ ਜੋ ਆਪਾਂ ਬਾਹਰ ਆਜੋ ਸਾਰੇ ਆਜੋ ਚੱਕੀ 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 ਕਿਸ਼ਨ ਕੋਜ ਮੰਦਰਾ ਵਾਲੇ ਦਾ ਚੇਲਾ ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ ਮਿਹਰ ਕਰੇ ਬੁਲਟ ਦਰਦ ਮਹਿਸੂਸ ਕਰ ਰਿਹਾ ਸੁਣ ਇੱਕ ਮਿੰਟ ਸੁਣਿਓ ਯਾਰ ਆ ਜਿਹੜਾ ਆਪਾਂ ਪਹਿਲਾਂ ਰੋਲਾ ਪਾਇਆ ਕੁਛ ਨਿਕਲਿਆ ਕੁਛ ਨਹੀਂ ਨਿਕਲਿਆ ਜੋਰ ਲਗਿਆ ਪਿਆ ਮੈਂ ਕੋਈ 도ਗਲੀ ਗੱਲ ਨਹੀਂ ਕਰਦਾ ਪਹਿਲਾਂ ਪਲੇਅਰਾਂ ਨੇ ਕਿਹਾ ਸੀ ਇਕੱਲੇ ਇਕੱਲੇ ਪਾਵਾਂਗੇ ਮੈਂ ਤਾਂ ਬੋਲਿਆ ਪਰ ਮੈਨੂੰ ਫੀਲ ਹੋ ਰਿਹਾ ਯਾਰ ਚਾਹੇ ਰਵੀ ਕੈਲਰਮ ਪਾ ਰਿਹਾ ਤੇ ਚਾਹੇ ਪਾ ਰਿਹਾ ਬੁਲਟ ਮੁੰਡਿਆਂ ਦਾ ਜ਼ੋਰ ਲੱਗ ਰਿਹਾ ਗਰਮੀ ਅੱਜ ਗਰਮੀ ਹੈਗੀ ਆ ਐਵੇਂ ਪੱਟੇ ਗਏ ਮੌਹ ਕੰਮ ਖਰਾਬ ਹੋ ਜਾਣਾ ਹੱਥ ਬਨ ਕੇ ਬੇਨਤੀ ਆ ਆਪਾਂ ਕਬੱਡੀ ਨੂੰ ਕਬੱਡੀ ਰਹਿਣ ਦਈਏ ਇਹ ਪਹਿਲਾ ਪਲੇਅਰਾਂ ਦਾ ਡਿਸੀਜਨ ਸੀਗਾ ਪਰ ਮੈਂ ਚਾਹੁੰਦਾ ਯਾਰ ਪਲੀਜ਼ ਆਪਾਂ ਇਹਨੂੰ ਇਹਨੂੰ ਤਲਖੀ ਨੂੰ ਵਧਾਈਏ ਨਾ ਸੱਟ ਫੇੜ বাজੂਗੀ ਰਿਕਵੈਸਟ ਆ ਇਹ ਬਾਰ-ਬਾਰ ਰੌਲਾ ਪੈਂਦਾ ਸੀਗਾ ਜਿਹੜਾ ਇਹ ਤਾਂ ਹੋਇਆ ਰਿਕਵੈਸਟ ਆ ਮੇਰੀ ਹੱਥ ਬਨ ਕੇ ਕੱਲ ਵੀ ਸੰਤੂ ਨੰਗਲਵਾ ਮੇਲਾ ਇਦਾਂ ਹੀ ਖਰਾਬ ਹੋਇਆ ਰਾਤ ਨੂੰ 10-11 ਵਜੇ ਪਾਜੀ ਸਾਡੀ ਕਮੇਟੀ ਦਾ ਫੈਸਲਾ ਉਹ ਭਰਾ ਮੇਰੇਆ ਗੱਲ ਤੇ ਸੁਣ ਲੈ ਇੱਕ ਮਿੰਟ ਦੇਖ ਮੇਰੀ ਸੁਣ ਗੱਲ ਮੇਰੀ ਸੁਣੀ ਗੱਲ ਇੱਕ ਮਿੰਟ ਮੈਂ ਇੱਕ ਸਾਂਝੀ ਗੱਲ ਕਰ ਰਿਹਾ ਮੈਂ ਪਲੇਅਰਾਂ ਦੀ ਗੱਲ ਵੀ ਕਰ ਰਿਹਾ ਮੈਂ ਕਮੇਟੀ ਦੀ ਵੀ ਗੱਲ ਕੀਤੀ ਮੈਂ ਲੋਕਾਂ ਦੀ ਵੀ ਗੱਲ ਕੀਤੀ ਪਰ ਮੈਂ ਨਹੀਂ ਚਾਹੁੰਦਾ ਵੀ ਕਿਸੇ ਪਲੇਅਰ ਦਾ ਨੁਕਸਾਨ ਹੋਵੇ ਪਾਜੀ ਇਹਨਾਂ ਨੇ ਫੈਸਲਾ ਕੀਤਾ ਪਰ ਹੁਣ ਇੱਥੇ ਇਦਾਂ ਕਰੋ ਵੀ ਫਾਇਰ ਮਾਰ ਦਿੰਨੇ ਆ ਇੱਥੇ ਕਿਹਦੇ ਹੁਣ ਹੁਣ ਇਹਨਾਂ ਨੂੰ ਵੀ ਇੱਥੇ ਕੁੱਟ ਕੇ ਬਾਹਰ ਭੇਜ ਦਿੰਨੇ ਆ ਦੱਸੋ ਯਾਰ ਹੁਣ ਕੀ ਕਰਾਉਣਾ ਕੀ ਆਪਾਂ ਪਲੇਅਰਾਂ ਤੋਂ ਇਦੂ ਬਾਅਦ ਮੈਂ ਪਲੇਅਰਾਂ ਨੂੰ ਵੀ ਬੇਨਤੀ ਕਰਦਾ ਆਹ ਦਰਦਸ਼ਾ ਆਪਣੇ ਕਰਕੇ ਹੋ ਰਹੀ ਆ ਪਲੇਅਰਾਂ ਕਰਕੇ ਹੋ ਰਹੀ ਆ ਪਲੇਅਰਾਂ ਕਰਕੇ ਹੋ ਰਹੀ ਆ ਇਹ ਕਿਉਂ ਯਾਰ ਆਪਾਂ ਇਹਨਾਂ ਨੂੰ ਡਿਸਟਰਬ ਕਰੀ ਜਾਂਦੇ ਆ ਆ ਲੋਕ ਬੇਵਕੂਫ ਨੇ ਯਾਰ ਜਿਹੜਾ ਆ ਮਾਮਾ ਭੈਣਾ ਬੈਠੀਆਂ ਕਾਦੇ ਲਈ ਬੈਠੀਆਂ ਯਾਰ ਕਬੱਡੀ ਵੇਖਣ ਆਏ ਆ ਯਾਰ ਸਾਰ ਬੈਲ ਮੈਂ ਯਾਰ ਬ੍ਰਦਰ ਹੱਥ ਬਨ ਕੇ ਬੇਨਤੀ ਆ ਸਾਡੀ ਮਜਬੂਰੀ ਆ ਦੇਖੋ ਮੈਂ ਕੁਛ ਨਹੀਂ ਲੈਣਾ ਮੈਂ ਕੁਛ ਨਹੀਂ ਲੈਣਾ ਮੈਂ ਆਪਦੀ ਕਮੈਂਟਰੀ ਦੇ ਪੈਸੇ ਲੈ ਕੇ ਮੁੜ ਜਾਣਾ ਇੱਥੋਂ ਪਰ ਮੈਨੂੰ ਦੁੱਖ ਆ ਪਲੇਅਰਾਂ ਦਾ ਮੈਨੂੰ ਦਰਸ਼ਕਾਂ ਦਾ ਵੀ ਦੁੱਖ ਆ ਮੈਨੂੰ ਕਮੇਟੀਆਂ ਦਾ ਵੀ ਦੁੱਖ ਆ ਵੀ ਜਿਹੜੇ ਇਹਨਾਂ ਇਹਨਾਂ ਪੈਸਾ ਲਾਉਂਦੇ ਆ ਪਰ ਬੇਨਤੀ ਆ ਹੱਥ ਬਨ ਕੇ ਕਬੱਡੀ ਨੂੰ ਆਪਾਂ ਕਬੱਡੀ ਰਹਿਣ ਦਈਏ ਹਰ ਇੱਕ ਗੱਲ ਤੇ ਰੌਲੇ ਪੈਂਦੇ ਆ ਯਾਰ ਲੋਕ ਕਿੰਨਾ ਪੈਸਾ ਲਾ ਰਿਆ ਕਿਹੜੇ ਹਿਸਾਬ ਨਾਲ ਪੈਸਾ ਲਾ ਰਿਆ ਪਾਜੀ ਇੱਕ ਮਿੰਟ ਤਾਂ ਤੂੰ ਤਾਂ ਠੰਡਾ ਰਹਿਲਾ ਮੇਰਾ ਵੀਰ ਤੂੰ ਤਾਂ ਠੰਡਾ ਰਹਿਲਾ ਤੂੰ ਤਾਂ ਠੰਡਾ ਰਹਿਲਾ ਮੇਰਾ ਵੀਰ ਸਾਹਿਬ ਇੱਕ ਮਿੰਟ ਯਾਰ ਕਰਾਉਣੇ ਉਹੀ ਕਰਵਾਉਣ ਲੱਗੇ ਆ ਦੋ ਮਿੰਟ ਰੁਕੋ ਯਾਰ ਪਲੀਜ਼ ਐਵੇਂ ਕਿਹੇ ਪਲੇਅਰ ਦੇ 6 ਫੁੱਟ ਲੱਗੀ ਕੋਈ ਫਾਇਦਾ ਨਹੀਂ ਇਹ ਵੀ ਪਲੇਅਰਾਂ ਦਾ ਡਿਸੀਜਨ ਸੀ ਪਰ ਮੈਂ ਖੁੱਦ ਇਸ ਗੱਲ ਨੂੰ ਮੈਂ ਯਾਰ ਆਪਦੇ ਤੇ ਇਹ ਗੱਲ ਕਹਿਣਾ ਯਾਰ ਵੀ ਇਹ ਨਹੀਂ ਹੋਣਾ ਚਾਹੀਦਾ ਪਲੀਜ਼ ਹੱਥ ਬਨ ਕੇ ਬੇਨਤੀ ਆ ਯਾਰ ਜਿਹੜਾ ਮਰਜੀ ਪਲੇਅਰ ਕਬੜੇ ਮੈਚ ਵੀ ਲਗਰਾਓ ਉੱਥੇ ਜਾਓ ਮੈਚ ਪੂਰਾ ਕਰਾਈਏ ਯਾਰ ਪਲੀਜ਼ ਮੈਚ ਪੂਰਾ ਕਰਾਓ ਯਾਰ ਇਹਨੂੰ